ਅਸਲਾਮ ਅਲੈਕਮ, ਉਮੀਦ ਏ ਸਾਰੇ ਭਰਾ ਠੀਕ ਠਾਕ ਹੋਸਣਗੇ। ਤੇ ਮੇਰਾ ਵੀਰ, ਗੱਲ ਕਰਨੀ ਏ ਜਸਪਿੰਦਰ ਭੱਲੇ ਦੀ। ਕਿਆ ਹੀ ਕਹਿਣੇ ਨੇ ਉਹਦੇ ਯਾਰ, ਕਿਆ ਹੀ ਬਾਤ ਆਈ ਹੁੰਦੀ। ਤੇ ਲੇਕਿਨ ਜੋ ਅੱਲਾ ਨੂੰ ਮਨਜ਼ੂਰ ਏ, ਹੋਣਾ ਉਹੀ ਹੁੰਦਾ ਏ ਮੇਰਾ ਵੀਰ। ਕੀ ਕਰ ਸਕਣੇ ਅਸੀਂ ਵੀ? ਜਿੰਨਾ ਸਾਰੇ ਸਾਡੇ ਭਰਾਵਾਂ ਸਿੱਖਾਂ ਨੂੰ ਦੁੱਖ ਏ, ਉਨਾ ਹੀ ਸਾਨੂੰ ਲਹਿੰਦੇ ਪੰਜਾਬ ਵਾਲਿਆਂ ਨੂੰ ਦੁੱਖ ਏ। ਸਾਰਿਆਂ ਦੇ ਤਰਫੋਂ ਮੈਂ ਦੁੱਖ ਦਾ ਇਜ਼ਹਾਰ ਕਰਨਾ। ਤੇ ਇੰਜ ਨਹੀਂ ਹੋਣਾ ਚਾਹੀਦਾ ਈ। ਤੇ ਲੇਕਿਨ ਮੌਤ ਦਾ ਜ਼ਾਇਕਾ ਜਿਹੜਾ ਏ, ਉਹ ਹਰ ਇਨਸਾਨ ਨੇ ਚਖਣਾ ਹੀ ਹੁੰਦਾ ਏ। ਤੇ ਮੇਰਾ ਵੀਰ, ਬਹੁਤ ਜਦੋਂ ਦੀ ਖਬਰ ਸੁਣੀ ਏ ਨਾ, ਯਕੀਨ ਕਰੋ, ਬੜੀ ਪਰੇਸ਼ਾਨੀ ਲੱਗ ਗਈ ਏ ਵੀ ਯਾਰ, ਇਸ ਦਾ ਤਾਂ ਜ਼ਿਹਨ 'ਚ ਹੀ ਕੋਈ ਨਹੀਂ ਆਈ ਵੀ ਜਾਣੀ ਕਿ ਇਸ ਨੇ ਜਾਣਾ ਏ। ਤੇ ਬਾਕੀ ਜਿਹੜੀ ਬਿਮਾਰੀ ਹੁੰਦੀ ਏ, ਉਹ ਘੇਰ ਲੈਂਦੀ ਏ, ਉਹ ਸਾਰੀ ਖੁਸ਼ੀ ਜਿਹੜੀ ਏ, ਉਹ ਵਾਪਸ ਲੈ ਆਉਂਦੀ ਏ। ਤੇ ਬਾਕੀ ਜੋ ਇਨਸਾਨ ਨੇ ਕੀਤਾ ਹੋਵੇ, ਉਹ ਹੀ ਆਖਰ ਜਾ ਕੇ ਭਰਨਾ ਪੈਂਦਾ ਏ। ਤੇ ਸਾਡੀ ਨਜ਼ਰਾਂ ਦੇ ਵਿੱਚ ਉਸ ਨੇ ਅੱਜ ਤੱਕ ਇੰਜ ਦੀ ਕੋਈ ਜਾਣੀ ਕਿ ਫਜ਼ੂਲ ਗੱਲ ਨਹੀਂ ਕੀਤੀ ਜਿਹੜੀ ਕਿਸੇ ਭੈਣ ਭਰਾ ਦੀ ਦਿਲ ਆਜ਼ਾਰੀ ਹੋਈ ਹੋਵੇ ਜਾਂ ਕਿਸੇ ਦਾ ਦਿਲ ਦੁਖਿਆ ਹੋਵੇ। ਉਹਨੇ ਜਿਹਨੂੰ ਵੀ ਫਿਲਮਾਂ ਦੇ ਵਿੱਚ, ਜਦੋਂ ਵੀ ਉਹਦੀ ਨਵੀਂ ਫਿਲਮ ਆਈ, ਸਾਰਿਆਂ ਨੂੰ ਉਸ ਹਸਾਇਆ ਹੀ ਏ। ਤੇ ਇਨਸਾਨੀਅਤ ਇਹ ਹੀ ਹੁੰਦੀ ਏ, ਇਨਸਾਨੀਅਤ ਇਹਨੂੰ ਹੀ ਕਿਹਾ ਜਾਂਦਾ ਏ। ਤੇ ਬਾਕੀ ਅਸੀਂ ਹੁਣ ਕੀ ਕਰ ਸਕਣੇ ਆਂ, ਬਹੁਤ ਉਹਦਾ ਜ਼ਿਆਦਾ ਦੁੱਖ ਏ ਸਾਨੂੰ, ਸਾਰਿਆਂ ਭਰਾਵਾਂ ਨੂੰ ਉਹਦਾ ਦੁੱਖ ਏ। ਜਿਵੇਂ ਹੀ ਉਹ ਫੌਤ ਹੁੰਦਾ ਗਿਆ, ਉਵੇਂ ਹੀ ਜਾਣੀ ਕਿ ਖਬਰ ਜਿਹੜੀ ਸੋਸ਼ਲ ਮੀਡੀਆ ਤੇ ਗਰਦਿਸ਼ ਕਰਨ ਲੱਗ ਗਈ ਏ। ਤੇ ਬਹੁਤ ਯਕੀਨ ਕਰ, ਇੰਨਾ ਕੁ ਦੁੱਖ ਏ ਨਾ, ਜਿਵੇਂ ਆਪਦਾ ਕੋਈ ਘਰ ਦਾ ਜਾਣੀ ਕਿ ਮੈਂਬਰ ਜਿਹੜਾ ਨਾ ਵਗ ਜਾਂਦਾ ਏ। ਤੇ ਅੱਲਾ ਸਾਰਿਆਂ ਨੂੰ, ਦੂਜਿਆਂ ਭਰਾਵਾਂ ਨੂੰ, ਜਿੰਨੇ ਵੀ ਸਿੱਖ ਇੰਡਸਟਰੀ ਦੇ ਅਦਾਕਾਰ ਨੇ ਜਾਂ ਪ੍ਰੋਡਿਊਸਰ ਨੇ, ਉਹਨਾਂ ਨੂੰ ਅੱਲਾ ਤੰਦਰੁਸਤੀ ਦੇਵੇ। ਮੇਰਾ ਵੀਰ, ਸਾਡਾ ਇਹ ਜ਼ਿਆਦਾ ਤੋਂ ਜ਼ਿਆਦਾ ਵੀਡੀਓ ਸ਼ੇਅਰ ਕਰੋ ਤਾਕਿ ਸਿੱਖਾਂ ਭਰਾਵਾਂ ਤੱਕ ਪਹੁੰਚ ਜਾਵੇ। ਲਹਿੰਦੇ ਪੰਜਾਬ ਵਾਲਾ ਵੀ ਓਨਾ ਹੀ ਦੁੱਖ ਕਰ ਰਹੇ ਨੇ ਜਿੰਨਾ ਜਸਪਿੰਦਰ ਭੱਲੇ ਦੇ ਆਂਢ ਗੁਆਂਢ ਵਾਲੇ ਦੁੱਖ ਕਰ ਰਹੇ ਹਨ, ਓਨਾ ਹੀ ਪੰਜਾਬ ਵਾਲਿਆਂ ਨੂੰ ਦੁੱਖ ਏ। ਤੇ ਇੱਕ ਇਨਸਾਨੀਅਤ ਦੇ ਨਾਤੇ, ਠੀਕ, ਉਹਨਾਂ ਦਾ تعلق ਉਹਨਾਂ ਦਾ ਸਿੱਖ ਬਰਾਦਰੀ ਨਾਲ ਆਹੀ, ਤੇ ਲੇਕਿਨ ਅਸੀਂ ਉਹਨਾਂ ਦੀ ਜ਼ਾਤ ਤੇ ਜਾਂ ਉਹਨਾਂ ਦੀ ਕੌਮ ਤੇ ਨਹੀਂ ਜਾਣਾ ਚਾਹਦੇ। ਅਸੀਂ ਸਿਰਫ ਪਾਕਿਸਤਾਨ ਦੇ ਵੱਲੋਂ ਸਾਰਿਆਂ ਨੂੰ ਸਾਡਾ ਇਹੀ ਮੈਸੇਜ ਏ ਵੀ ਇੱਕ ਇਨਸਾਨੀਅਤ ਦੇ ਨਾਤੇ ਬਹੁਤ ਸਾਨੂੰ ਅਫਸੋਸ ਹੋਇਆ ਏ, ਠੀਕ ਏ ਨਾ, ਭਾਵੇਂ ਉਹਨਾਂ ਦਾ ਮਜ਼ਹਬ ਹੋਰ ਏ, ਦੀਨ ਹੋਰ ਏ ਉਹਨਾਂ ਦਾ, ਲੇਕਿਨ ਖਸੂਸੀ ਪਾਕਿਸਤਾਨ ਦੇ ਭਰਾਵਾਂ, ਜਿੰਨੇ ਮੇਰੇ ਭਰਾ ਵੀਡੀਓ ਵੇਖ ਰਹੇ ਨੇ, ਮੈਂ ਉਹਨਾਂ ਨੂੰ ਇਹੀ ਆਖਣਾ ਚਾਹਨਾ ਵੀ ਜਿੰਨੇ ਵੀ ਸਾਡੇ ਸਿੱਖ ਭਰਾ ਨੇ ਪਾਕਿਸਤਾਨ ਨਾਲ ਇੰਜ ਪਿਆਰ ਕਰਦੇ ਨੇ ਨਾ, ਜਿਵੇਂ ਮਾਂ ਬੋਲੀ ਬੋਲਦੇ ਨੇ, ਉਸ ਤਰੀਕੇ। ਤੇ ਬਾਕੀ ਪਾਕਿਸਤਾਨ ਵਿੱਚ ਵੀ ਆਉਂਦੇ ਨੇ ਤੇ ਉਹਨਾਂ ਨੂੰ ਈਦ ਜਿੰਨੀ ਖੁਸ਼ੀ ਹੁੰਦੀ ਏ, ਜਿਵੇਂ ਸਾਨੂੰ ਈਦ ਤੇ ਖੁਸ਼ੀ ਹੁੰਦੀ ਏ, ਉਨੀ ਉਹਨਾਂ ਨੂੰ ਹੁੰਦੀ ਜਦੋਂ ਪਾਕਿਸਤਾਨ ਆਉਂਦੇ ਨੇ। ਉਹਨਾਂ ਦੇ ਪੁਰਾਣੇ ਅਜੇ ਵੀ ਘਰ ਆਬਾਦ ਖਲੇ ਨੇ ਤੇ ਅਜੇ ਵੀ ਸਾਡੇ ਵੱਲੋਂ, ਪਾਕ ਫੌਜ ਵੱਲੋਂ ਵੀ ਤੇ ਗੌਰਮੈਂਟ ਵੱਲੋਂ ਵੀ ਉਹਨਾਂ ਨੂੰ ਖੁੱਲ੍ਹੀ ਦਰਖਾਸਤ ਏ ਵੀ ਜਿਵੇਂ ਮਰਜ਼ੀ ਉਹ ਆ ਜਾ ਸਕਦੇ ਨੇ, ਉਹਨਾਂ ਨੂੰ ਕੋਈ ਇਤਰਾਜ਼ ਨਹੀਂ ਕਿਸੇ ਗੱਲ ਦਾ। ਤੇ ਬਾਕੀ ਜਸਵਿੰਦਰ ਸਿੰਘ ਜਿਹੜਾ ਏ ਨਾ, ਇਹਦੀ ਸਾਨੂੰ ਜਿਹੜੀ ਏ ਨਾ, ਇਹ ਸਾਡੇ ਦਿਲਾਂ 'ਚ ਹੀ ਰਹਸੀ ਗਾ, ਦਿਲਾਂ 'ਚੋਂ ਨਿਕਲ ਨਹੀਂ ਸਕਦਾ। ਤੇ ਉਹਨੇ ਆਪਦੇ ਸਿੱਖਾਂ ਦੀ ਪਹਿਚਾਣ ਬਣਾਈ ਏ ਫਿਲਮਾਂ ਦੇ ਵਿੱਚ। ਤੇ ਬੜਾ ਹੀ ਅਫਸੋਸ ਏ, ਯਕੀਨ ਕਰੋ ਯਾਰ, ਕੀ ਕਰ ਕੀ ਸਕਣੇ ਆਂ ਹੁਣ ਅਸੀਂ। ਤੇ ਬਹੁਤ ਅਫਸੋਸ ਏ, ਜਿਵੇਂ ਸਾਨੂੰ ਸਿੱਧੂ ਭਰਾ, ਸਿੱਧੂ ਮੂਸੇ ਵਾਲਾ, ਤੇ ਉਹ ਵੇਖ ਲੈ ਵਿਚਾਰੇ ਦੀ ਕਿੰਨੀ ਚੜ੍ਹਾਈ ਹੋਈ ਆਈ ਤੇ ਕਿੰਨੇ ਕਿੰਨੇ ਅੱਛੇ ਉਹਨੇ ਇੰਡਸਟਰੀ ਨੂੰ ਗਾਣੇ ਦਿੱਤੇ ਨੇ। ਤੇ ਉਸ ਵਿਚਾਰੇ ਦਾ ਵੀ ਇੱਕ ਮਿੰਟ ਹੀ ਨਹੀਂ ਲੱਗਾ, ਪਤਾ ਹੀ ਨਹੀਂ ਲੱਗਾ ਵੀ ਕੀ ਹੋਇਆ ਉਹਨੂੰ। ਤੇ ਬਾਕੀ ਪਤਾ ਸਾਰਿਆਂ ਨੂੰ ਹੀ ਹੁੰਦਾ ਵੀ ਯਾਰ ਕੀ ਹੋਇਆ, ਕਿਹਦੇ ਨਾਲ ਕੀ ਗੱਲਬਾਤ ਆਈ। ਤੇ ਲੇਕਿਨ ਇਹ ਦੋ ਜਿਹੜੇ ਆ ਨਾ ਮੇਨ ਸਿੱਖਾਂ ਦੇ ਜਿਹੜੇ ਨੇ ਨਾ, ਉਹ ਸਾਡੀ ਪੰਜਾਬੀ ਜ਼ੁਬਾਨ ਚ ਆਹਦੇ ਨੇ ਪਾਵੇ, ਉਹਨਾਂ ਦੇ ਹੀਰੋ ਸਮਝੇ, ਸਿੱਖਾਂ ਦੇ ਹੀਰੋ ਆ। ਤੇ ਉਹ ਸਿੱਧੂ ਮੂਸੇ ਵਾਲੇ ਦਾ ਵੀ ਸਾਡੀ ਦੁਆ ਹੈ, ਅੱਲਾ ਉਹਨਾਂ ਦੇ ਮਾਂ ਪਿਓ ਨੂੰ ਤੰਦਰੁਸਤੀ ਦੇਵੇ। ਤੇ ਉਹਦਾ ਛੋਟਾ ਭਰਾ ਸਾਰਿਆਂ ਭਰਾਵਾਂ ਨੇ ਵੇਖਿਆ ਹੀ ਹੋਣਾ ਹੈ, ਅੱਲਾ ਉਹਨੂੰ ਲੰਮੀ ਜ਼ਿੰਦਗੀ ਦੇਵੇ। ਤੇ ਇਹੋ ਜਿਹੀਆਂ ਚੀਜ਼ਾਂ ਜੋ ਸਿੱਧੂ ਨਾਲ ਹੋਈਆਂ ਨੇ, ਉਹ ਇਹਦੇ ਨਾਲ ਨਾ ਹੋਵਣ। ਤੇ ਅੱਲਾ ਉਹਨਾਂ ਦੇ ਮਾਂ ਪਿਓ ਨੂੰ ਵੀ ਇਨਸਾਫ ਜਿਹੜਾ ਹੈ, ਸਾਡੀ ਦੁਆ ਹੈ ਉਹਨਾਂ ਨੂੰ ਮਿਲੇ। ਤੇ ਖੁਸ਼ ਆਬਾਦ ਰਵੋ। ਤੇ ਜਸਵਿੰਦਰ ਸਿੰਘ, ਸਾਡੇ ਭਰਾ ਜਿੰਨੇ ਵੀ ਵੀਡੀਓ ਵੇਖ ਰਹੇ ਨੇ, ਉਹਨਾਂ ਨੂੰ ਦੁਬਾਰਾ ਤੋਂ ਸਾਡੇ ਵੱਲੋਂ ਜਿਹੜਾ ਦੁੱਖ ਭਰੀ ਸਤਿ ਸ੍ਰੀ ਅਕਾਲ। ਤੇ ਬਹੁਤ ਯਾਰ ਦੁੱਖ ਹੋਇਆ ਹੈ। ਅੱਲਾ ਇੰਜ ਦਾ ਵਾਕਿਆ ਕਿਸੇ ਨਾਲ ਨਾ ਕਰੇ। ਜਾਣਾ ਬਹਰਹਾਲ ਜਾਣਾ ਚਾਹੀਦਾ, ਜਾਣਾ ਜਿਹੜਾ ਹੈ ਉਹ ਜਾਣਾ ਹੀ ਹੁੰਦਾ ਹੈ। ਤੇ ਬਾਕੀ ਜਿਹੜੇ ਭਰਾ ਸਾਡੇ ਨੂੰ ਵੀਡੀਓ ਚੰਗੀ ਲੱਗੀ, ਲਾਈਕ, ਸਬਸਕ੍ਰਾਈਬ, ਕਮੈਂਟ ਕਰ ਦੇਣਾ ਪਿਆਰਾ ਜਿਹਾ, ਤਾਕਿ ਇੰਜ ਦੀਆਂ ਵੀ ਲਹਿੰਦੇ ਚੜ੍ਹਦੇ ਪੰਜਾਬ ਦੀਆਂ ਮਜ਼ੀਦ ਤੁਹਾਨੂੰ ਹੋਰ ਸੁਣਨ ਨੂੰ ਗੱਲਾਂ ਮਿਲਣ। ਤੇ ਬਸ ਯਾਰ, ਬੜਾ ਔਖਾ ਵਲੌਗ ਬਣਾ ਰਹੇ ਆਂ। ਦੋ ਬੰਦਿਆਂ ਦਾ ਇੰਨਾ ਕੁ ਅਫਸੋਸ ਹੈ ਨਾ, ਜਸਵਿੰਦਰ ਸਿੰਘ ਭੱਲਾ, ਇਹ ਤਾਂ ਸਾਡੇ ਸਮਝ ਲੈ ਵੀ ਉਹ ਦਿਲਾਂ ਦਾ ਗਹਿਣਾ ਆਈ। ਤੇ ਬਾਕੀ ਸਾਰੇ ਭਰਾ ਖੁਸ਼ ਆਬਾਦ ਰਵੋ, ਅੱਲਾ ਤੁਹਾਨੂੰ ਤੰਦਰੁਸਤੀ ਦੇਵੇ, ਅੱਲਾ ਨਿਗਹਿਬਾਨ।